ਸੰਜੀਵ ਅਰੋੜਾ ਜੀ ਸਾਡੇ ਦੁੱਧ ਨੇ, ਗਊ ਇਨਸਾਨ ਨੇ। ਉਹੋ ਜਿਹਾ ਕੈਂਡੀਡੇਟ ਜੇ ਸਾਡੇ ਦੇ ਉੱਪਰ ਆ ਜਾਵੇ, ਐਮਐਲਏ ਬਣ ਕੇ, ਮੰਤਰੀ ਸਾਹਿਬ ਬਣ ਕੇ, ਮੈਂ ਕਹਿੰਦਾ ਸਾਡਾ ਇਲਾਕਾ ਤਾਂ ਵਧੀਆ ਹੋਣਾ ਹੀ ਹੋਣਾ, ਪੂਰੇ ਪੰਜਾਬ ਦੇ ਵਿੱਚ ਇੱਕ ਚੰਗਾ ਮੈਸੇਜ ਆਊਗਾ।
ਨਹੀਂ, ਲੋਕ ਤਾਂ ਕਹਿੰਦੇ ਨੇ ਸੰਜੀਵ ਅਰੋੜਾ ਜੀ ਦਿੱਲੀ ਤੋਂ ਨੇ, ਜਿਹੜੇ ਆਪਣੇ ਭਾਰਤ ਭੂਸ਼ਣ ਆਸ਼ੂ ਨੇ ਇਹ ਲੋਕਲ ਨੇ, ਵੀ ਇਹ ਵਧੀਆ ਨੇ ਸਾਡੇ ਲਈ, ਉਹ ਦਿੱਲੀ ਤੋਂ ਆ ਗਏ।
ਇਹ ਸਾਰੇ ਸਭ ਕਹਿਣ ਦੀਆਂ ਗੱਲਾਂ ਨੇ। ਇੱਥੇ ਦੀ ਜਨਮ ਨੇ, ਇੱਥੇ ਦੀ ਇਹਨਾਂ ਦਾ ਕੰਮਕਾਰ ਹੈ, ਬਿਜ਼ਨਸ ਹੈ। ਬੰਦਾ ਅਮਰੀਕਾ ਕੈਨੇਡਾ ਤੱਕ ਲੈ ਕੇ ਜਾਂਦਾ ਹੈ। ਹੁਣ ਜੇ ਆਪਾਂ ਅੰਬਾਨੀ ਦਾ ਨਾਮ ਲਈਏ, ਉਹ ਤਾਂ ਪੂਰੀ ਦੁਨੀਆ 'ਚ ਹੈ। ਜੇ ਆਪਾਂ ਕਹੀਏ ਉਹ ਮੁੰਬਈਓਂ ਨਹੀਂ ਰਹਿੰਦਾ। ਇਦਾਂ ਹੀ ਸੰਜੀਵ ਅਰੋੜਾ ਜੀ ਉਰੀ ਪੜ੍ਹੇ ਲਿਖੇ ਨੇ, ਔਰ ਉਹ ਬਿਜ਼ਨਸ ਉਹਨਾਂ ਨੇ ਅੱਗੇ ਵਧਾ ਲਿਆ ਤਾਂ ਉਹ ਦੁਨੀਆ ਦਾ ਬੰਦਾ ਤਾਂ ਜਾਊਗਾ ਹੀ, ਪਰ ਬਸ਼ਿੰਦੇ ਉਰੇ ਦੇ ਨੇ, ਖੂਨ ਉਰੇ ਦਾ ਹੈ, ਰਿਹਾਇਸ਼ ਉਰੇ ਦੀ ਹੈ, ਸਭ ਕੁਝ ਉਰੇ ਦਾ ਹੈ, ਕਾਰਜਕਰਤਾ ਉਰੇ ਦੇ ਨੇ ਉਹ ਸ਼ੁਰੂ ਤੋਂ ਹੀ। ਅੱਗੇ ਰਾਜ ਸਭਾ ਮੈਂਬਰ ਬਣ ਗਏ, ਕੋਈ ਨਹੀਂ, ਉਹ ਤਾਂ ਸਾਰੇ ਕਿਤੇ ਜਾਂਦੇ ਹੀ ਹੈ।
ਤੇ ਲੁਧਿਆਣੇ ਵਿੱਚ ਕਿੰਨਾ ਕੁ ਕੰਮ ਹੋਇਆ ਜਦੋਂ ਇਹ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਕਿੰਨਾ ਕੁ ਲੁਧਿਆਣੇ ਵਿੱਚ ਡਿਵੈਲਪਮੈਂਟ ਹੋਈ ਹੈ?
ਇੱਕ ਗਲੀਆਂ ਨਾਲੀਆਂ ਤੋਂ ਲੈ ਕੇ ਏਅਰਪੋਰਟ ਤੱਕ ਸੰਜੀਵ ਅਰੋੜਾ ਜੀ ਦੀ ਦੇਣ ਹੈ। ਚਾਹੇ ਉਹ ਸਿਵਲ ਹਸਪੀਟਲ ਨੇ, ਚਾਹੇ ਉਹ ਗਲੀਆਂ ਨਾਲੀਆਂ ਨੇ, ਚਾਹੇ ਇੱਕ ਛੋਟੀ ਲਾਈਟ ਤੋਂ ਲੈ ਕੇ ਪੂਰਾ ਰੋਡ ਬਣਾਉਣ ਤੱਕ ਹੈ, ਉਹਨਾਂ ਦੀ ਹੀ ਦੇਣ ਹੈ।
ਅੱਛਾ ਜੀ। ਤੇ ਕਾਂਗਰਸ ਨੂੰ ਕਿਵੇਂ ਦੇਖਦੇ ਹੋ? ਭਾਰਤ ਭੂਸ਼ਣ ਆਸ਼ੂ ਤੇ ਵੀ ਇਲਜ਼ਾਮ ਲੱਗ ਰਹੇ ਨੇ ਵੀ ਘਪਲਾ ਕੀਤਾ ਹੋਇਆ ਉਹਨੇ, ਜੇਲ੍ਹ ਵੀ ਕੱਟ ਕੇ ਆਏ ਨੇ, ਕਿਵੇਂ ਦੇਖਦੇ ਹੋ ਉਹਨਾਂ ਨੂੰ? ਉਹ ਇਹਨਾਂ ਦੇ ਵਿਰੁੱਧ ਨੇ, ਵੱਡਾ ਚਿਹਰਾ ਨੇ, ਕੀ ਟੱਕਰ ਮੰਨਦੇ ਹੋ?
ਉਹ ਤਾਂ ਸਰ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ, ਦੁੱਧ ਤੇ ਪਾਣੀ ਦੇ ਵਿੱਚ ਅੰਤਰ ਹੈ। ਕਿਤੇ ਇੱਕ ਦੁੱਧ ਹੈ, ਇੱਕ ਪਾਣੀ ਹੈ। ਗੁਰੂ ਮਹਾਰਾਜ ਨੇ ਵੀ ਉਹ ਨਿਚੋੜਿਆ ਨਹੀਂ, ਇੱਕ ਪਾਸੇ ਖੂਨ ਨਿਕਲਿਆ, ਇੱਕ ਪਾਸੇ ਦੁੱਧ ਨਿਕਲਿਆ। ਤੇ ਜਿਹੜੇ ਸੰਜੀਵ ਅਰੋੜਾ ਜੀ ਨੇ ਉਹ ਦੁੱਧ ਨੇ, ਉਹ ਸੱਚਾਈ ਹੈ ਤੇ ਝੁਠਾਈ ਦੇ ਉੱਪਰ ਚੱਲ ਰਹੀ ਹੈ।
ਮਤਲਬ ਭਾਰਤ ਭੂਸ਼ਣ ਬਾਰੇ ਫਿਰ ਮਤਲਬ ਕਿਉਂ ਆਰੋਪ ਲੱਗ ਰਹੇ ਨੇ? ਸਹੀ ਨੇ ਉਹ ਬਿਲਕੁਲ?
ਸਰ, ਜਿਨ੍ਹਾਂ ਨੇ ਜੋ ਕੁਝ ਕੀਤਾ ਉਹ ਭੁਗਤਿਆ ਵੀ ਹੈ। ਐਵੇਂ ਤਾਂ ਅਦਾਲਤਾਂ, ਐਵੇਂ ਤਾਂ ਕਾਨੂੰਨ ਕਿਸੇ ਨੂੰ ਚੱਕ ਕੇ ਅੰਦਰ ਨਹੀਂ ਕਰਦਾ। ਜੇ ਉਹਨਾਂ ਦੇ ਉੱਪਰ ਆਰੋਪ ਲੱਗੇ ਆ, ਇਨਵੈਸਟੀਗੇਸ਼ਨਾਂ ਹੋਈਆਂ ਨੇ, ਤਾਂ ਉਹਨਾਂ ਨੂੰ ਉਹਨਾਂ ਦੇ ਉੱਪਰ ਸਿੱਧ ਹੋ ਗਿਆ, ਉਹ ਆਪਣੇ ਅੰਦਰ ਹੋ ਗਏ।
ਤੇ ਵਿਚਰਦੇ ਕਿਵੇਂ ਨੇ ਲੋਕਾਂ ਦੇ ਵਿਚਕਾਰ ਉਹ
ਕੌਣ ਜੀ?
ਭਾਰਤ ਭੂਸ਼ਣ ਜੀ?
ਭਾਰਤ ਭੂਸ਼ਣ ਜੀ ਵਿਚਰਦੇ ਨੇ, ਸਾਡਾ ਤਾਂ ਉਹਨਾਂ ਵੱਲ ਧਿਆਨ ਨਹੀਂ ਹੈਗਾ ਜੀ, ਸਾਡਾ ਤਾਂ ਸੰਜੀਵ ਅਰੋੜਾ ਜੀ ਵੱਲ ਧਿਆਨ ਹੈ। ਰੱਬ ਵਰਗੇ ਬੰਦੇ ਨੇ, ਇਸ ਤਾਂ ਰੱਬ ਨੇ ਨਾਲ ਚੱਲਣਾ।
ਅੱਛਾ ਜੀ। ਕੋਈ ਉਹਨਾਂ ਬਾਰੇ ਦੱਸੋ ਤਾਂ ਸਹੀ ਨਾ, ਉਹਨਾਂ ਦੇ ਕੋਈ ਐਦਾਂ ਦਾ ਕੋਈ ਉਹ ਹੋਇਆ, ਕਿਉਂ ਲੋਕ ਉਹ ਤੋਂ ਲੋਕਾਂ ਨੂੰ ਟਾਰਗੇਟ ਕਰਦੇ ਨੇ ਵੀ ਰੁੱਖਾ ਸੁਭਾਅ ਐਦਾਂ ਬੋਲਦੇ ਨੇ, ਜਦੋਂ ਚੈੱਕ ਵਾਪਸ ਲੈ ਲੈਂਦੇ ਨੇ, ਪ੍ਰਿੰਸੀਪਲ ਨਾਲ ਵੀ ਬਹਿਸੇ ਨੇ, ਇਹ ਵੀ ਗੱਲਾਂ ਨਿਊਜ਼ ਵਿੱਚ ਆ ਰਹੀਆਂ ਨੇ।
ਸਰ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਲੀਡਰ ਕਿਹਨੂੰ ਕਹਿੰਦੇ ਨੇ? ਲੀਡਰ ਕਿਹਾ ਜਾਂਦਾ ਇੱਕ ਮੋਹਤਬਰ ਇਨਸਾਨ ਨੂੰ, ਜਿਸ ਬੰਦੇ ਨੂੰ ਲੇਡੀਜ਼ ਨਾਲ ਬੋਲਣ ਦੀ ਹੀ ਰਿਸਪੈਕਟ ਨਹੀਂ ਹੈਗੀ। ਇਹ ਨਹੀਂ ਹੈ ਕਿ ਉਹਨਾਂ ਦੀ ਸੋਸ਼ਲ ਮੀਡੀਆ ਤੇ Video ਵਾਇਰਲ ਹੋਈ ਹੈ, ਕਿਉਂਕਿ ਅਸੀਂ ਖੁਦ ਵੀ ਦੇਖਿਆ ਜਦੋਂ ਹੰਕਾਰ ਹਾਵੀ ਹੋ ਜਾਂਦਾ ਹੈ ਤਾਂ ਹੰਕਾਰ ਹਾਵੀ ਹੋਣ ਕਰਕੇ ਇਨਸਾਨ ਦੀ ਜਿਹੜੀ ਬੁੱਧੀ ਆ ਨਾ, ਉਹ ਭ੍ਰਿਸ਼ਟ ਹੋ ਜਾਂਦੀ ਆ। ਤੇ ਮਤਲਬ ਉਹ ਲੇਡੀਜ਼ ਨੂੰ ਬੋਲੇ, ਮੈਡਮ ਨੇ, ਉਹ ਇੱਕ ਟੀਚਰ ਨੇ। ਜੇ ਆਪਾਂ ਇੱਕ ਟੀਚਰ ਦੀ ਇੱਜ਼ਤ ਨਹੀਂ ਕਰਾਂਗੇ, ਫਿਰ ਆਮ ਆਮ ਜਨਤਾ ਨੂੰ ਆਪਾਂ ਕੀ ਸਮਝਾਂਗੇ? ਆਪਾਂ ਇੱਕ ਅਧਿਆਪਕ ਤੋਂ ਪੜ੍ਹ ਕੇ ਅੱਗੇ ਵਧਦੇ ਹਾਂ। ਆਪਾਂ ਅੱਗੇ ਵਧ ਕੇ ਕੋਈ ਮਿਨਿਸਟਰ ਬਣਦਾ, ਕੋਈ ਡੀਸੀ ਬਣਦਾ, ਕੋਈ ਪੁਲਿਸ 'ਚ ਜਾਂਦਾ, ਕੋਈ ਅਲੱਗ-ਅਲੱਗ ਅਦਾਰਿਆਂ 'ਚ ਜਾਂਦਾ, ਕੋਈ ਬਿਜ਼ਨਸਮੈਨ ਬਣਦਾ। ਸਭ ਤੋਂ ਪਹਿਲਾਂ ਗੁਰੂ ਕਿਹਨੂੰ ਕਿਹਾ ਗਿਆ? ਮਾਂ ਪਿਓ ਤੋਂ ਬਾਅਦ ਗੁਰੂ ਕੌਣ ਹੈ? ਟੀਚਰ। ਚਾਹੇ ਉਹ ਲੇਡੀਜ਼ ਰੂਪ 'ਚ ਹੈ, ਚਾਹੇ ਜੈਂਟਸ ਰੂਪ 'ਚ ਹੈ। ਜੇ ਆਪਾਂ ਅੱਜ ਟੀਚਰ ਦੀ ਇੱਜ਼ਤ ਨਹੀਂ ਕਰਾਂਗੇ, ਫਿਰ ਕੀ ਰਹਿ ਗਿਆ ਜੀ?
ਜਦੋਂ ਕਿ ਆਪਾਂ ਨੇ ਵੋਟਾਂ ਤੋਂ ਪਹਿਲਾਂ ਝੁੱਕ ਕੇ ਵੋਟ ਲੈਣੀ ਹੁੰਦੀ ਹੈ ਹਰੇਕ ਤੋਂ ਨਾ, ਹਰੇਕ ਨੂੰ ਆਪਾਂ ਨੇ ਮਾਨ ਸਨਮਾਨ ਦੇਣਾ ਹੁੰਦਾ, ਇੱਜ਼ਤ ਮਾਨ ਦੇਣੀ ਹੁੰਦੀ ਹੈ। ਵੋਟਾਂ ਤੋਂ ਬਾਅਦ ਤਾਂ ਮੰਨੀਏ, ਵੋਟਾਂ ਤੋਂ ਪਹਿਲਾਂ ਹੀ ਇਹਨਾਂ ਵਿੱਚ ਇੰਨਾ ਹੰਕਾਰ ਹੈ, ਫਿਰ ਬਾਅਦ ਵਿੱਚ ਜੇ ਜਿੱਤ ਗਏ ਫਿਰ ਕੀ ਹਾਲ ਹੋਊਗਾ?
ਸਰ, ਹੋਣਾ ਕੀ ਹੈ ਜੀ, ਬਰਬਾਦੀ ਹੈ। ਹੰਕਾਰ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਹੰਕਾਰ ਨੂੰ ਲੈ ਕੇ ਜੇ ਆਪਾਂ ਪਬਲਿਕ 'ਚ ਜਾਵਾਂਗੇ ਤਾਂ ਪਬਲਿਕ ਆਪਣੇ ਦਰਵਾਜ਼ੇ ਖੋਲ ਕੇ ਉਹਨਾਂ ਦਾ welcome ਥੋੜ੍ਹਾ ਕਰੂਗੀ।
ਪਬਲਿਕ ਤਾਂ ਦੁਧਕਾਰੂਗੀ ਉਹ। ਦੂਜੇ ਪਾਸੇ ਸੰਜੀਵ ਅਰੋੜਾ ਜੀ ਲਾ ਲਓ, ਗਊ ਇਨਸਾਨ ਨੇ, ਮਿੱਠੜੇ ਬੋਲ ਨੇ, ਸਾਊ ਇਨਸਾਨ ਨੇ, ਰੱਜੇ ਪੁੱਜੇ ਇਨਸਾਨ ਨੇ। ਉਹਨਾਂ ਨੇ ਕੀ ਕੁਝ ਗਲਤ ਕਰਨਾ ਜੀ? ਹੁਣ ਤੱਕ ਉਹ ਆਪਣਾ ਜੋ ਵੀ ਉਹਨਾਂ ਦਾ ਅਧਿਕਾਰ ਹੈ, 15-15 ਕਰੋੜ ਰੁਪਏ ਦੇ ਉਹਨਾਂ ਨੇ ਲੋਕ ਬੱਚਿਆਂ ਦੇ ਲਈ ਟੀਕੇ ਲਵਾਤੇ। ਖੁਦ ਮਾਨ ਸਾਹਿਬ ਨੇ ਤੁਹਾਡੇ ਸਾਹਮਣੇ ਉਦੋਂ ਸਟੇਜ ਤੇ ਕਿਹਾ। ਫਿਰ ਐਸੇ ਇਨਸਾਨ ਤਾਂ ਚਾਹੀਦੇ ਨੇ ਜੀ ਆਪਾਂ ਨੂੰ, ਇਹੋ ਜਿਹੇ ਕੈਂਡੀਡੇਟ ਚਾਹੀਦੇ ਨੇ, ਇਹੋ ਜਿਹੇ ਕੈਂਡੀਡੇਟ ਜਿੱਤਣੇ ਚਾਹੀਦੇ ਨੇ।
ਬਹੁਤ ਧੰਨਵਾਦ ਜੀ।
Thank you sir.